ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਰਮਾਤਮਾ ਦੀ ਬਖਸ਼ਿਸ਼ ਨਾਲ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਬਖਸ਼ਿਸ਼ ਨਾਲ ਅਸੀਂ ਸਾਰੇ ਠੀਕ ਠਾਕ ਹਾਂ। ਵਾਹਿਗੁਰੂ ਅੱਗੇ ਤੋਂ ਵੀ ਇਹੀ ਅਰਦਾਸ ਕਰਦੇ ਹਾਂ ਤੇ ਪਰਮਾਤਮਾ ਤੋਂ ਇਹੀ ਆਸ ਰੱਖਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਇਸੇ ਤਰ੍ਹਾਂ ਸਭ ਤੇ ਕਿਰਪਾ ਬਣਾਈ ਰੱਖੇ, ਸਭ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖੇ, ਸਭ ਨੂੰ ਪਰਮਾਤਮਾ ਤੰਦਰੁਸਤੀਆਂ ਬਖਸ਼ਣ। ਜਿਹੜਾ ਵੀ ਕੋਈ ਵੀਰ ਭੈਣ ਭਰਾ ਮੇਰੇ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੋਂ ਹੋਈ ਬਖਸ਼ਿਸ਼ ਕਰਕੇ ਇੱਕ ਵੀਰ ਨਾਲ ਹੱਡ ਬੀਤੀ ਹੈ। ਵੀਰ ਨੇ ਦੱਸਿਆ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨੇ ਤੇ ਚੁਪਹਿਰਾ ਸਾਹਿਬ ਕੱਟਣ ਨਾਲ ਉਹਨਾਂ ਤੇ ਬਹੁਤ ਬਖਸ਼ਿਸ਼ਾਂ ਹੋਈਆਂ, ਕਿਸ ਤਰ੍ਹਾਂ ਉਹਨਾਂ ਤੇ ਕਿਰਪਾ ਹੋਈ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਸੰਗਤੀ ਰੂਪ ਦੇ ਵਿੱਚ ਬਾਣੀ ਪੜ੍ਹੀ ਜਾਂਦੀ, ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਸੈਚਰਡੇ ਨੂੰ ਰਾਤ ਨੂੰ 10 ਤੋਂ 2 ਵਜੇ ਤੱਕ ਤੇ ਸੰਡੇ ਨੂੰ 12 ਤੋਂ 4 ਵਜੇ ਤੱਕ, ਹੈ ਨਾ। ਤੇ ਜਿਹਦੇ ਕਰਕੇ ਬਹੁਤ ਸੰਗਤਾਂ ਤੇ ਬਖਸ਼ਿਸ਼ਾਂ ਹੁੰਦੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਦੀਆਂ। ਸ਼ਹੀਦ ਸਿੰਘ ਬਹੁਤ ਖੁਸ਼ ਹੁੰਦੇ ਆ ਜਦੋਂ ਬਾਣੀ ਆਪਾਂ ਉਹਨਾਂ ਦੇ ਸਥਾਨੇ ਤੇ ਜਾ ਕੇ ਪੜ੍ਹਦੇ ਹਾਂ। ਉਹਨਾਂ ਨੂੰ ਜਦੋਂ ਆਪਾਂ ਸ਼ਹੀਦ ਸਿੰਘਾਂ ਨੂੰ ਧੰਨ ਧੰਨ ਕਹਿੰਦੇ ਹਾਂ ਤਾਂ ਆਪਣੇ ਤੇ ਉਹ ਬਹੁਤ ਬਖਸ਼ਿਸ਼ਾਂ ਕਰਦੇ, ਬਹੁਤ ਖੁਸ਼ ਹੁੰਦੇ ਆ। ਅਕਾਲ ਪੁਰਖ ਕੋਲੋਂ ਆਪਾਂ ਨੂੰ ਲੈ ਕੇ ਦਿੰਦੇ ਆ, ਹੈ ਨਾ, ਕਿਉਂਕਿ ਜਦੋਂ ਆਪਾਂ ਉਹਨਾਂ ਨੂੰ ਧੰਨ ਧੰਨ ਕਹਿੰਦੇ ਹਾਂ ਉਹ ਬਹੁਤ ਖੁਸ਼ ਹੁੰਦੇ ਆ। ਤੇ ਜਦੋਂ ਲਾਡਲੇ ਸਿੱਖ ਗੁਰੂ ਮਹਾਰਾਜ ਦੇ ਬਹੁਤ ਖੁਸ਼ ਹੁੰਦੇ ਆ ਤਾਂ ਉਹ ਬਖਸ਼ਿਸ਼ਾਂ ਵੀ ਦਿੰਦੇ ਆ, ਹੈ ਨਾ। ਤਾਂ ਜਿਹੜੀ ਅੱਜ ਦੀ ਹੱਡ ਬੀਤੀ ਹੈ ਉਹ ਇੱਕ ਵੀਰ ਨੇ ਸੁਣਾਈ ਹੈ। ਵੀਰ ਕਹਿੰਦਾ ਕਿ ਮੇਰੀ ਘਰ ਵਾਲੀ ਦਾ ਪਰਮਾਤਮਾ ਪ੍ਰਤੀ ਬਹੁਤ ਵਿਸ਼ਵਾਸ ਸੀਗਾ। ਜਿਵੇਂ ਹੀ ਉਹਨੂੰ ਪਤਾ ਲੱਗਦਾ ਕਿ ਸ਼ਹੀਦਾਂ ਸਾਹਿਬ ਚੁਪਹਿਰਾ ਸਾਹਿਬ ਕੱਟੇ ਜਾਂਦੇ ਆ, ਹੈ ਨਾ, ਤਾਂ ਉਹ ਚੁਪਹਿਰਾ ਕੱਟਣੇ ਸ਼ੁਰੂ ਕਰ ਦਿੰਦੀ ਹੈ ਉੱਥੇ, ਹੈ ਨਾ। ਹਰ ਸੰਡੇ ਨੂੰ ਉਹ ਸੰਗਤਾਂ ਦੇ ਨਾਲ ਚੁਪਹਿਰਾ ਸਾਹਿਬ ਜਾਂਦੀ ਹੈ ਉੱਥੇ ਅਤੇ ਉੱਥੇ ਬਾਣੀ ਪੜ੍ਹ ਕੇ ਆਉਂਦੀ ਹੈ, ਹੈ ਨਾ। ਤਾਂ ਵੀਰ ਕਹਿੰਦਾ ਕਿ ਮੈਂ ਉਹਨੂੰ ਕਿਹਾ ਵੀ ਜਿਹੜਾ ਗੁਰੂ ਘਰ ਉੱਥੇ ਹੈ ਉਹੀ ਗੁਰੂ ਘਰ ਇੱਥੇ ਹੈ, ਗੁਰੂ ਗ੍ਰੰਥ ਸਾਹਿਬ ਜੀ ਉੱਥੇ ਬਿਰਾਜਮਾਨ ਹੈ, ਉਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਥੇ ਬਿਰਾਜਮਾਨ ਹੈ, ਠੀਕ ਹੈ। ਅਤੇ ਤੂੰ ਕਾਹਤੋਂ, ਜਿਵੇਂ ਕਹਿ ਦਿੰਦੇ ਆ ਆਮ ਭਾਸ਼ਾ ਦੇ ਵਿੱਚ, ਕਾਹਤੋਂ ਭਕਾਈ ਕਰਦੀ ਫਿਰਦੀ ਆ, ਹੈ ਨਾ, ਵੀ ਤੂੰ ਇੱਥੇ ਬਾਣੀ ਪੜ੍ਹ ਲਿਆ ਕਰ, ਆਪਣਾ ਜਿਹੜਾ ਗੁਰੂ ਘਰ ਹੈ ਉੱਥੇ ਜਾ ਕੇ ਬਾਣੀ ਪੜ੍ਹ ਲਿਆ ਕਰ। ਪਰ ਵਾਹਿਗੁਰੂ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਦਾ ਘਰ ਅਤੇ ਕਿਤੇ ਆਪਣਾ ਇੱਕ ਮੁਹੱਲੇ ਦਾ ਜਾਂ ਪਿੰਡ ਦਾ ਛੋਟਾ ਗੁਰਦੁਆਰਾ ਸੇਮ ਨਹੀਂ ਹੋ ਸਕਦਾ, ਕਿਉਂਕਿ ਉਹਨਾਂ ਸਥਾਨਾਂ 'ਤੇ ਗੁਰੂਆਂ ਜੀ ਦੇ ਚਰਨ ਪਏ ਹੈ। ਸ਼ਹੀਦ ਸਿੰਘਾਂ ਜਿਨ੍ਹਾਂ 'ਤੇ ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨੇ 'ਤੇ ਚੁਪਹਿਰਾ ਸਾਹਿਬ ਕੱਟੇ ਜਾਂਦੇ ਹੈ। ਇਹਦਾ ਮਤਲਬ ਇਹ ਨਹੀਂ ਵੀ ਜੇ ਆਪਾਂ ਘਰ ਦੇ ਵਿੱਚ ਵੀ ਚਲੋ ਉਹਨਾਂ ਨੂੰ ਯਾਦ ਕਰਕੇ ਚੁਪਹਿਰਾ ਸਾਹਿਬ ਕੱਟਦੇ ਹਾਂ, ਹੈ ਨਾ, ਤਾਂ ਇਹ ਨਹੀਂ ਮਤਲਬ ਹੋਊਗਾ ਕਿ ਜੋ ਆਪਾਂ ਘਰ ਦੇ ਵਿੱਚ ਕੱਟਦੇ ਹਾਂ ਉਹਦਾ ਫਲ ਵੀ ਉਨਾ ਹੀ ਮਿਲੂਗਾ ਅਤੇ ਜਿਹੜੀ ਸੰਗਤ ਉੱਥੇ ਜਾ ਕੇ ਕੱਟਦੀ ਉਹਦਾ ਫਲ ਵੀ ਇੰਨਾ ਮਿਲੂਗਾ। ਇਸ ਤਰ੍ਹਾਂ ਵਾਹਿਗੁਰੂ ਜੀ ਨਹੀਂ ਹੁੰਦਾ ਗਾ, ਕਿਉਂਕਿ ਉਸ ਸਥਾਨੇ 'ਤੇ ਗੁਰੂ ਮਹਾਰਾਜ ਦੀਆਂ ਬਹੁਤ ਬਖਸ਼ਿਸ਼ਾਂ ਨੇ, ਪਰਮਾਤਮਾ ਅਕਾਲ ਪੁਰਖ ਆਪ ਉਸ ਸਥਾਨੇ 'ਤੇ ਬਿਰਾਜਮਾਨ ਨੇ, ਉਸ ਸਥਾਨੇ 'ਤੇ ਉਹਨਾਂ ਦੇ ਗੁਰੂ ਮਹਾਰਾਜ ਦੇ ਚਰਨ ਪਏ ਆ, ਹੈ ਨਾ। ਅਤੇ ਦੇਖੋ, ਜਿੱਥੇ ਧੰਨ ਧੰਨ ਬਾਬਾ ਜੀ ਦੀਪ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ, ਜਿੱਥੇ ਉਹਨਾਂ ਦਾ ਖੂਨ ਡੁੱਲਿਆ, ਹੈ ਨਾ, ਅਤੇ ਉਹ ਸਥਾਨ ਤਾਂ ਆਪਣੇ ਜਿਹੜੇ ਛੋਟੇ ਗੁਰੂ ਘਰ ਹੈ ਉਹਦੇ ਬਰਾਬਰ ਨਹੀਂ ਹੋ ਸਕਦਾ, ਹੈ ਨਾ। ਤਾਂ ਵਾਹਿਗੁਰੂ ਜੀ, ਜਿਹੜੀ ਸੰਗਤ ਉੱਥੇ ਜਾ ਕੇ ਬਾਣੀ ਪੜ੍ਹਦੀ ਹੈ, ਹੈ ਨਾ, ਉਹਦਾ 1000 ਗੁਣਾ ਫਲ ਮਿਲਦਾ ਹੈਗਾ। ਜਿਹੜਾ ਆਪਾਂ ਇੱਥੇ ਘਰ ਦੇ ਵਿੱਚ ਕਰਦੇ ਹਾਂ ਜਾਂ ਛੋਟੇ ਗੁਰੂ ਘਰ ਦੇ ਵਿੱਚ ਕਰਦੇ ਹਾਂ, ਹੈ ਨਾ, ਉਹਦਾ 10 ਗੁਣਾ ਜਾਂ 100 ਗੁਣਾ ਫਲ ਮਿਲਦਾ ਹੈਗਾ, ਹੈ ਨਾ। ਤਾਂ ਉਸ ਤਰ੍ਹਾਂ ਵੀ ਇੱਕੋ ਜਿਹਾ ਆਪਾਂ ਨਹੀਂ ਕਹਿ ਸਕਦੇ ਗੇ, ਹੈ ਨਾ। ਵੀਰ ਕਹਿੰਦਾ ਕਿ ਮੈਂ ਆਪਦੀ ਘਰ ਵਾਲੀ ਨੂੰ ਵਾਰ-ਵਾਰ ਜਿਸ ਸੰਡੇ ਵੀ ਉਹਨੇ ਜਾਣਾ, ਹੈ ਨਾ, ਉਹਨੂੰ ਕਹਿਣਾ ਵੀ ਕੀ ਤੂੰ ਕਿਸ ਸਵੇਰ ਨਾਲ ਚਲੀ ਜਾਂਦੀ ਹੈ ਨਾ, ਵੀ ਬਾਣੀ ਉੱਥੇ ਪੜ੍ਹਨੀ ਹੈ ਅਤੇ ਬਾਣੀ ਤੂੰ ਘਰੇ ਪੜ੍ਹ ਲਿਆ ਕਰ, ਹੈ ਨਾ। ਕਹਿੰਦੇ ਮੈਂ ਇਸ ਤਰ੍ਹਾਂ ਉਹਨੂੰ ਵੀ ਬੁਰਾ ਭਲਾ ਕਹਿਣਾ ਆਪਦੀ ਘਰ ਵਾਲੀ ਨੂੰ, ਹੈ ਨਾ। ਅਤੇ ਪਰ ਉਹ ਨਾ ਉਹਦੀ ਬਹੁਤ ਸ਼ਰਧਾ ਸੀ, ਉਹ ਕਹਿੰਦੀ ਵੀ ਮੈਨੂੰ ਉੱਥੇ ਜਾ ਕੇ ਹੀ ਸਕੂਨ ਮਿਲਦਾ। ਇੱਕ ਗੱਲ ਹੋਰ ਹੈ ਵਾਹਿਗੁਰੂ ਜੀ, ਜਿਹੜੀ ਉੱਥੇ ਉਸ ਧਰਤੀ 'ਤੇ ਜਾ ਕੇ ਆਪਾਂ ਨੂੰ ਬਾਣੀ ਪੜ੍ਹਨ ਦੇ ਵਿੱਚ ਸਕੂਨ ਮਿਲਦਾ ਨਾ, ਉਹ ਆਪਾਂ ਨੂੰ ਕਿਸੇ ਹੋਰ ਧਰਤੀ 'ਤੇ ਜਾ ਕੇ ਨਹੀਂ ਮਿਲਦਾ, ਕਿਤੇ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਸਕੂਨ ਨਹੀਂ ਮਿਲਦਾ, ਹੈ ਨਾ। ਅਤੇ ਵਾਹਿਗੁਰੂ ਜੀ, ਜੇ ਮੈਂ ਵੀ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੀ ਹਾਂ ਜਦੋਂ ਸੰਡੇ ਹੁੰਦਾ, ਹਰ ਸੰਡੇ ਨਹੀਂ ਵੀ ਜਦੋਂ ਵੀ ਮੈਨੂੰ ਟਾਈਮ ਲੱਗਦਾ ਹੈਗਾ ਤਾਂ, ਪਰ ਉਹ ਸਕੂਨ ਨਹੀਂ ਘਰ ਦੇ ਵਿੱਚ ਮਿਲਦਾ ਹੈਗਾ ਜੋ ਸਕੂਨ ਉੱਥੇ ਜਾ ਕੇ ਮਿਲਦਾ ਹੈਗਾ, ਹੈ ਨਾ। ਦੁਪਹਿਰਾਂ ਦੇ ਟਾਈਮ ਤਾਂ ਮੈਨੂੰ ਨਹੀਂ ਟਾਈਮ ਹੁੰਦਾ ਕਿਉਂਕਿ ਸੰਡੇ ਨੂੰ ਸਾਰੇ ਘਰ ਹੁੰਦੇ ਆ, ਹੈ ਨਾ, ਅਤੇ ਚੁਪਹਿਰਾ ਸਾਹਿਬ ਲਈ ਆਪਾਂ ਨੂੰ 4 ਘੰਟਿਆਂ ਦਾ ਟਾਈਮ ਚਾਹੀਦਾ। ਤਾਂ ਵਾਹਿਗੁਰੂ ਜੀ ਜਦੋਂ ਸਾਰੀ ਫੈਮਿਲੀ ਸੁੱਤੀ ਹੁੰਦੀ ਹੈ, ਸਵੇਰੇ 3 ਵਜੇ ਉੱਠ ਕੇ ਫਿਰ ਮੈਂ ਚੁਪਹਿਰਾ ਸਾਹਿਬ ਕੱਟ ਲੈਂਦੀ ਹਾਂ, ਹੈ ਨਾ। ਤਾਂ ਪਰ ਜੋ ਸਕੂਨ ਉੱਥੇ ਜਾ ਕੇ ਮਿਲਦਾ ਹੈਗਾ, ਕਿਉਂਕਿ ਸੰਗਤੀ ਰੂਪ ਦੇ ਵਿੱਚ ਉੱਥੇ ਸਕੂਨ ਜਦੋਂ ਆਪਾਂ ਬਾਣੀ ਪੜ੍ਹਦੇ ਨਾ ਬਹੁਤ ਮਿਲਦਾ। ਇੱਕ ਗੱਲ ਹੋਰ ਹੈ, ਜੇ ਸੰਗਤੀ ਰੂਪ ਦੇ ਵਿੱਚ ਪਤਾ ਨਹੀਂ ਕਿਸ ਰੂਪ ਦੇ ਵਿੱਚ ਆ ਕੇ ਗੁਰੂ ਮਹਾਰਾਜ ਜੀ ਨੇ ਆਪਾਂ ਨੂੰ ਦਰਸ਼ਨ ਦੇ ਜਾਣੇ ਹੁੰਦੇ, ਗੁਰੂ ਮਹਾਰਾਜ ਨੇ ਆਪਾਂ ਨੂੰ ਰਸਤਾ ਦਿਖਾ ਦੇਣਾ ਹੁੰਦਾ ਗਾ, ਹੈ ਨਾ। ਅਤੇ ਵੀਰ ਕਹਿੰਦਾ ਵੀ ਮੈਂ ਇਸੇ ਤਰ੍ਹਾਂ ਉਹਨੂੰ ਨਾ ਵੀ ਕਹਿਣਾ ਆਪਦੀ ਘਰ ਵਾਲੀ ਨੂੰ ਬਹੁਤ। ਅਤੇ ਕਹਿੰਦੇ ਕੀ ਹੋਇਆ ਵੀ ਮੇਰੇ ਇੱਕ ਕੰਨ ਦੇ ਵਿੱਚ ਰੇਸ਼ਾ ਪੈਣਾ ਸ਼ੁਰੂ ਹੋ ਗਿਆ, ਕੰਨ ਵਗਣਾ ਸ਼ੁਰੂ ਹੋ ਗਿਆ, ਹੈ ਨਾ, ਬਹੁਤ ਦਰਦ ਕਰਨਾ ਸ਼ੁਰੂ ਹੋ ਗਿਆ। ਅਸੀਂ ਕਹਿੰਦੇ ਕੰਨ ਵਾਲੇ ਡਾਕਟਰ ਨੂੰ ਦਿਖਾਇਆ, ਹੈ ਨਾ, ਇਲਾਜ ਕੰਨ ਵਾਲੇ ਡਾਕਟਰ ਤੋਂ ਕਰਾਇਆ ਇਲਾਜ, ਬਹੁਤ ਉਹਨੇ ਦਵਾਈਆਂ ਦਿੱਤੀਆਂ ਨਾ, ਇੱਕ ਥਾਂ ਦਵਾਈ ਲਈ ਨਹੀਂ ਫਰਕ ਪਿਆ, ਦੂਜੀ ਥਾਂ ਦਵਾਈ ਲਈ ਨਹੀਂ ਫਰਕ ਪਿਆ, ਫਿਰ ਦੇਸੀ ਦਾਰੂ ਵੀ ਕੀਤੀ, ਜਿਵੇਂ ਕੁਛ ਕਹਿ ਦਿੰਦੇ ਆ ਦੇਸੀ ਦਵਾਈਆਂ ਬਣਾਉਣ ਲਈ, ਹੈ ਨਾ। ਕਹਿੰਦੇ ਵੀਰ ਕਹਿੰਦਾ ਵੀ ਮੈਨੂੰ ਕਿਸੇ ਤਰ੍ਹਾਂ ਕੋਈ ਫਰਕ ਨਹੀਂ ਪਿਆ ਗਾ, ਹੈ ਨਾ। ਅਤੇ ਕਹਿੰਦੇ ਨਾ ਵੀ ਮੇਰੀ ਘਰ ਵਾਲੀ ਕਹਿੰਦੀ ਵੀ ਸ਼ਹੀਦਾਂ ਸਾਹਿਬ ਕਿਸੇ ਤਰ੍ਹਾਂ ਦੀ ਆਪਾਂ ਅਰਦਾਸ ਕਰੀਏ ਸੱਚੇ ਮਨ ਨਾਲ ਅਤੇ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ। ਅਤੇ ਕਹਿੰਦੀ ਨਾ ਇੱਕ ਤੀ ਜਦੋਂ ਮੈਂ ਚੁਪਹਿਰਾ ਸਾਹਿਬ ਕੱਟਣ ਗਈ ਅਤੇ ਮੈਂ ਜ਼ਰੂਰ ਤੁਹਾਡੀ ਅਰਦਾਸ ਕਰੂੰਗੀ ਕਿ ਵਾਹਿਗੁਰੂ ਤੁਹਾਡੇ 'ਤੇ ਕਿਰਪਾ ਕਰਨਗੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਬਖਸ਼ਿਸ਼ ਹੋਊਗੀ, ਹੈ ਨਾ। ਅਤੇ ਭੈਣ ਕਹਿੰਦੀ ਵੀ ਉਹ ਵੀਰ ਦੱਸਦਾ ਕਿ ਉਹਦੀ ਘਰ ਵਾਲੀ ਚੁਪਹਿਰਾ ਸਾਹਿਬ ਕੱਟਣ ਗਈ ਅਤੇ ਉਹਨੇ ਨਾ ਉੱਥੇ ਜਾ ਕੇ ਅਰਦਾਸ ਕਰਵਾਈ। ਜਦੋਂ ਕਹਿੰਦੇ ਉਹਨੇ ਅਰਦਾਸ ਕਰਾਈ ਅਤੇ ਅਗਲੇ ਦਿਨ ਤਾਂ ਮੇਰਾ ਦੂਜਾ ਕੰਨ ਵੀ ਵਗਣਾ ਸ਼ੁਰੂ ਹੋ ਗਿਆ। ਅਤੇ ਕਹਿੰਦੇ ਮੈਂ ਉਹਨੂੰ ਹੋਰ ਜ਼ਿਆਦਾ ਬੋਲਿਆ ਵੀ ਤੂੰ ਕੀ ਬਾਬੇ ਅੱਗੇ ਅਰਦਾਸ ਕਰਕੇ ਆਈ ਹੈ ਅਤੇ ਮੇਰਾ ਤਾਂ ਸਗੋਂ ਦੂਜਾ ਕੰਨ ਵੀ ਬਾਬੇ ਨੇ ਵਗਣਾ ਸ਼ੁਰੂ ਕਰਾ ਤਾ, ਹੈ ਨਾ, ਅਤੇ ਪਹਿਲਾਂ ਤਾਂ ਠੀਕ ਕੀ ਕਰਨਾ ਸੀਗਾ, ਹੈ ਨਾ। ਕਹਿੰਦੇ ਮੈਂ ਇਸ ਤਰ੍ਹਾਂ ਦੇ ਕੁਛ ਲਫ਼ਜ਼ ਬੋਲੇ ਉਹਨੂੰ, ਆਪਦੀ ਘਰ ਵਾਲੀ ਨੂੰ, ਹੈ ਨਾ। ਅਤੇ ਉਹ ਅੱਗੋਂ ਮੈਨੂੰ ਕਹਿਣ ਲੱਗੀ ਵੀ ਕੋਈ ਗੱਲ ਨਹੀਂ, ਹੈ ਨਾ, ਕਿਤੇ ਆਪਣੀ ਸੇਵਾ ਦੇ ਵਿੱਚ ਕਮੀ ਹੋ ਜਾਂਦੀ ਹੈ ਵੀ ਜਿਹੜੀ ਆਪਣੀ ਅਰਦਾਸ ਨਹੀਂ ਪੂਰੀ ਹੋਏਗੀ, ਅਤੇ ਤੁਸੀਂ ਇਸ ਤਰ੍ਹਾਂ ਨਾ ਬੋਲਿਆ ਕਰੋ, ਹੈ ਨਾ। ਆਪਾਂ ਨੂੰ ਆਪਣੀ ਨਾ ਜਾਂ ਅਰਦਾਸ ਪੂਰੀ ਹੋਵੇ ਨਾ ਪੂਰੀ ਹੋਵੇ, ਆਪਾਂ ਨੂੰ ਵੀ ਇਸ ਤਰ੍ਹਾਂ ਦੇ ਮਹਾਰਾਜ ਨੂੰ, ਗੁਰੂ ਮਹਾਰਾਜ ਨੂੰ ਇਸ ਤਰ੍ਹਾਂ ਦੇ ਸ਼ਬਦ ਨਹੀਂ ਬੋਲਣੇ ਚਾਹੀਦੇ, ਹੈ ਨਾ। ਤਾਂ ਉਸ ਤਰ੍ਹਾਂ ਵੀਰ ਕਹਿੰਦਾ ਕਿ ਮੇਰੀ ਘਰ ਵਾਲੀ ਨੇ ਮੈਨੂੰ ਸਮਝਾਇਆ ਵੀ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ ਗਾ ਆਪਾਂ ਨੂੰ, ਕੋਈ ਗੱਲ ਨਹੀਂ, ਵਾਹਿਗੁਰੂ ਸੁਣਨਗੇ ਜ਼ਰੂਰ, ਜਦੋਂ ਟਾਈਮ ਆਇਆ ਜ਼ਰੂਰ ਆਪਣੀ ਅਰਦਾਸ ਪੂਰੀ ਹੋਊਗੀ, ਹੈ ਨਾ।
ਤੇ ਕਹਿੰਦੀ ਨਾ ਵੀ ਮੈਨੂੰ ਘਰ ਵਾਲੀ ਕਹਿੰਦੀ ਵੀ ਤੁਸੀਂ ਮੇਰੇ ਨਾਲ ਚੱਲੋ ਚੁਪਹਿਰਾ ਸਾਹਿਬ ਕੱਟਣ, ਹੈ ਨਾ। ਤੇ ਕਹਿੰਦੀ ਮੈਂ ਉਹਨੂੰ ਕਿਹਾ ਵੀ ਨਹੀਂ, ਮੈਂ ਨਹੀਂ ਜਾਣਾ ਗਾ ਉੱਥੇ, ਵੀ ਇੱਕ ਤਾਂ ਮੇਰੇ ਕੰਨ ਦਰਦ ਕਰਦੇ ਆ, ਹੈ ਨਾ, ਤੇ ਬਹੁਤ ਜ਼ਿਆਦਾ ਸਮੈਲ ਆਉਂਦੀ ਹੈ ਰੇਸ਼ੇ ਨਾਲ, ਹੈ ਨਾ। ਤੇ ਕਹਿੰਦੀ ਮੈਂ ਨਹੀਂ ਉੱਥੇ ਜਾਣਾ ਗਾ। ਕਹਿੰਦੀ ਮੇਰੀ ਘਰ ਵਾਲੀ ਜਿੱਦ ਹੀ ਪੈ ਗਈ ਵੀ ਤੂੰ ਨਹੀਂ, ਤੁਸੀਂ ਚੱਲੋ ਮੇਰੇ ਨਾਲ, ਹੈ ਨਾ, ਆਪਾਂ ਜਾ ਕੇ ਅਰਦਾਸ ਕਰਵਾ ਕੇ ਆਵਾਂਗੇ। ਤੇ ਕਹਿੰਦਾ ਨਾ ਵੀਰ ਕਹਿੰਦਾ ਵੀ ਮੈਂ ਆਪਦੀ ਘਰ ਵਾਲੀ ਨਾਲ ਗਿਆ ਉੱਥੇ। ਜਦੋਂ ਕਹਿੰਦੇ ਮੈਂ ਉੱਥੇ ਗਿਆ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਘਰ ਵੀ ਅਸੀਂ ਜਾ ਕੇ ਉੱਥੇ ਅਰਦਾਸ ਬੇਨਤੀ ਕੀਤੀ ਹੈ, ਜਾ ਕੇ ਦਰਸ਼ਨ ਕੀਤੇ ਅਸੀਂ, ਹੈ ਨਾ। ਤੇ ਕਹਿੰਦੇ ਫਿਰ ਅਸੀਂ ਉੱਥੇ ਸ਼ਹੀਦਾਂ ਸਾਹਿਬ ਗਏ। ਕਹਿੰਦੇ ਮੈਨੂੰ ਬਹੁਤ ਜ਼ਿਆਦਾ ਸਕੂਨ ਮਿਲਿਆ। ਮੈਂ ਕਹਿੰਦੇ ਇੱਥੇ ਗੁਰੂ ਘਰ ਵੀ ਜਾਂਦਾ ਸੀਗਾ ਆਪਦੇ ਪਿੰਡ ਵਾਲੇ, ਤੇ ਪਰ ਮੈਨੂੰ ਇੰਨਾ ਜ਼ਿਆਦਾ ਸਕੂਨ ਨਹੀਂ ਮਿਲਿਆ ਸੀ। ਕਹਿੰਦੇ ਜਦੋਂ ਮੈਂ ਗੁਰੂ ਰਾਮਦਾਸ ਜੀ ਦੇ ਘਰ ਜਾ ਕੇ ਪੈਰ ਪਾਇਆ ਨਾ, ਕਹਿੰਦੇ ਮੈਨੂੰ ਉੱਥੇ ਇੰਨਾ ਜ਼ਿਆਦਾ ਸਕੂਨ ਮਿਲਿਆ ਨਾ, ਸ਼ਾਂਤੀ। ਵਾਹਿਗੁਰੂ ਜੀ ਤੁਸੀਂ ਵੀ ਦੇਖਿਓ, ਜਦੋਂ ਗੁਰੂ ਰਾਮਦਾਸ ਜੀ ਦੇ ਘਰ ਜਾਈਦਾ ਨਾ, ਹੈ ਨਾ, ਤਾਂ ਜਾ ਕੇ ਜਦੋਂ ਆਪਾਂ ਪਹਿਲਾ ਕਦਮ ਹੀ ਜਾ ਕੇ ਰੱਖਦੇ ਹਾਂ ਨਾ, ਸੱਚੇ ਮਨ ਨਾਲ ਜਾਂਦੇ ਹਾਂ, ਜਦੋਂ ਆਪਾਂ ਪਹਿਲਾ ਕਦਮ ਹੀ ਜਾ ਕੇ ਰੱਖਦੇ ਹਾਂ, ਹੈ ਨਾ, ਜਦੋਂ ਗੁਰੂ ਰਾਮਦਾਸ ਜੀ ਦਾ ਘਰ ਥੋੜ੍ਹਾ ਦੂਰ ਰਹਿ ਜਾਂਦਾ ਨਾ, ਆਪਣੀਆਂ ਗੱਲਾਂ ਬਾਤਾਂ ਸਾਰੀਆਂ ਵਾਹਿਗੁਰੂ ਜੀ ਬੰਦ ਕਰ ਦਿਆ ਕਰੋ, ਇੱਕ ਮਨ ਜੋੜ ਲਿਆ ਕਰੋ ਧੰਨ ਧੰਨ ਗੁਰੂ ਰਾਮਦਾਸ ਜੀ ਨਾਲ। ਜਦੋਂ ਆਪਾਂ ਜਦ ਜਾ ਕੇ ਪਹਿਲਾ ਕਦਮ ਰੱਖਦੇ ਹਾਂ ਨਾ, ਤਾਂ ਪਤਾ ਨਹੀਂ ਕਿਉਂ ਇੱਥੇ ਜਾ ਕੇ ਸ਼ਾਂਤੀ ਮਿਲਦੀ ਹੈ, ਇੱਕ ਸਕੂਨ ਮਿਲਦਾ, ਇੱਕ ਪਤਾ ਨਹੀਂ ਉਸ ਗੁਰੂ ਘਰ ਦੇ ਵਿੱਚ ਕਿਉਂ ਇੰਨੀ ਸ਼ਾਂਤੀ ਹੈ ਵੀ ਇੱਕ ਅਲੱਗ ਜਿਹੀ ਫੀਲਿੰਗ ਆਉਂਦੀ ਉੱਥੇ ਜਾ ਕੇ, ਵੀ ਬਹੁਤ ਜ਼ਿਆਦਾ ਸਕੂਨ ਮਿਲਦਾ ਗਾ ਉੱਥੇ ਜਾ ਕੇ ਨਾ, ਬਾਣੀ ਸੁਣ ਕੇ, ਉੱਥੇ ਕੀਰਤਨ ਚੱਲਦਾ ਗਾ, ਬਹੁਤ ਆਨੰਦ ਆਉਂਦਾ, ਬਹੁਤ ਰਸਮਈ ਟਾਈਮ ਲੱਗਦਾ ਉਹ, ਹੈ ਨਾ। ਅਤੇ ਉਸ ਤਰ੍ਹਾਂ ਵੀਰ ਕਹਿੰਦਾ ਗਾ ਵੀ ਮੈਨੂੰ ਬਹੁਤ ਉੱਥੇ ਸਕੂਨ ਮਿਲਿਆ। ਅਸੀਂ ਉਹ ਤੋਂ ਬਾਅਦ ਸ਼ਹੀਦਾਂ ਸਾਹਿਬ ਗਏ, ਅਸੀਂ ਉੱਥੇ ਵੀ ਅਰਦਾਸ ਕੀਤੀ, ਹੈ ਨਾ। ਅਤੇ ਕਹਿੰਦੇ ਉੱਥੇ ਮੈਂ ਚੁਪਹਿਰਾ ਸਾਹਿਬ ਵੀ ਕੱਟਿਆ, ਮੈਨੂੰ ਬਹੁਤ ਜ਼ਿਆਦਾ ਆਨੰਦ ਆਇਆ ਬਾਣੀ ਪੜ੍ਹ ਕੇ। ਅਤੇ ਕਹਿੰਦੇ ਨਾ ਵੀ ਜਦੋਂ ਅਸੀਂ ਵਾਪਸ ਆਉਣ ਲੱਗੇ ਤਾਂ ਮੇਰੀ ਘਰ ਵਾਲੀ ਕਹਿੰਦੇ ਨਾ ਵੀ ਆਪਾਂ ਸ਼ਹੀਦਾਂ ਸਾਹਿਬ ਦੀ ਜੋਤ ਦਾ ਘਿਓ ਲੈ ਕੇ ਜਾਣਾ। ਕਹਿੰਦੀ ਉਹ ਅੰਦਰ ਜਾ ਕੇ ਅਤੇ ਉਹ ਘਿਓ ਲੈ ਆਈ, ਹੈ ਨਾ। ਘਰੇ ਜਾ ਕੇ ਉਹਨੇ ਨਾ ਅਰਦਾਸ ਕਰਕੇ ਅਤੇ ਮੇਰੇ ਕੰਨ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿ ਕੇ ਮੇਰੇ ਕੰਨ ਦੇ ਵਿੱਚ ਨਾ ਇੱਕ ਬੂੰਦ ਘਿਓ ਦੀ ਪਾਤੀ, ਜਿਹੜਾ ਜੋਤ ਵਾਲਾ ਘਿਓ ਸੀਗਾ, ਹੈ ਨਾ। ਤੇ ਕਹਿੰਦੇ ਉਹ ਪਾਤੀ, ਅਤੇ ਜਦੋਂ ਕਹਿੰਦੇ ਮੈਂ ਅਗਲੇ ਦਿਨ ਐ ਰੂੰ ਲਾ ਕੇ ਪੈ ਗਿਆ। ਕਹਿੰਦੇ ਅਗਲੇ ਦਿਨ ਮੈਂ ਜਦੋਂ ਉੱਠਿਆ ਅਤੇ ਮੈਂ ਰੂੰ ਜਦੋਂ ਕੱਢ ਕੇ ਦੇਖੀ ਤਾਂ ਮੇਰਾ ਕੰਨ ਬਿਲਕੁਲ ਸਾਫ਼, ਬਿਲਕੁਲ ਕੰਨ ਮੇਰਾ ਵਗਿਆ ਨਹੀਂ ਗਾ। 2-3 ਦਿਨ ਅਸੀਂ ਉਸੇ ਤਰ੍ਹਾਂ ਘਿਓ ਦੀ ਬੂੰਦ ਪਾਉਂਦੇ ਰਹੇ ਅਤੇ ਕਹਿੰਦੇ ਮੇਰੇ ਕੰਨ ਬਿਲਕੁਲ ਵਗਣਾ ਹਟ ਗਿਆ। ਇੱਕ ਕੰਨ 'ਤੇ ਅਸੀਂ ਟਰਾਈ ਕੀਤਾ ਪਹਿਲੇ ਦਿਨ, ਹੈ ਨਾ, 2-3 ਦਿਨ ਅਸੀਂ।
ਕਹਿੰਦੇ ਮੈਂ ਆਪਦੀ ਘਰ ਵਾਲੀ ਨੂੰ ਕਿਹਾ ਵੀ ਵਾਹਿਗੁਰੂ ਨੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਆਪਣੇ 'ਤੇ ਬਖਸ਼ਿਸ਼ ਕਰਤੀ ਹੈ, ਹੈ ਨਾ। ਅਤੇ ਕਹਿੰਦੇ 2 ਕੁ ਦਿਨਾਂ ਬਾਅਦ ਅਸੀਂ ਫਿਰ ਦੂਜੇ ਕੰਨ 'ਚ ਵੀ ਪਾਉਣਾ ਸ਼ੁਰੂ ਕਰ ਦਿੱਤਾ। ਅਤੇ ਜਦੋਂ ਕਹਿੰਦੇ ਅਸੀਂ ਅਗਲਾ ਚੁਪਹਿਰਾ ਸਾਹਿਬ ਕੱਟਣ ਜਾਣਾ ਸੀ ਨਾ ਹਫ਼ਤੇ ਬਾਅਦ, ਉਹ 7 ਦਿਨਾਂ ਦੇ ਵਿੱਚ ਦੋਨੋਂ ਮੇਰੇ ਕੰਨ ਠੀਕ ਹੋ ਗਏ, ਬਿਲਕੁਲ ਵਗਣ ਹਟ ਗਏ, ਬਿਲਕੁਲ ਹੀ। ਦਵਾਈ ਵੀ ਮੇਰੀ ਬਿਲਕੁਲ ਬੰਦ ਸੀਗੀ, ਕੋਈ ਦਵਾਈ ਨਹੀਂ ਮੈਂ ਲਈ ਸੀਗੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਹੁਤ ਬਖਸ਼ਿਸ਼ ਹੋ ਗਈ ਸੀਗੀ, ਹੈ ਨਾ। ਇੱਕ ਗੱਲ ਹੋਰ ਹੈ, ਜਦੋਂ ਕੋਈ ਇਨਸਾਨ ਨਾ ਉਹਨਾਂ ਨੂੰ ਚੈਲੰਜ ਕਰਦਾ ਨਾ ਸ਼ਹੀਦਾਂ ਨੂੰ, ਉਹ ਬਹੁਤ ਜਲਦੀ ਕਰਾਮਾਤ ਦਿਖਾਉਂਦੇ ਆ ਫਿਰ, ਠੀਕ ਹੈ। ਅਤੇ ਬਹੁਤ ਜਲਦੀ ਕਰਾਮਾਤ ਦਿਖਾਉਂਦੇ ਆ ਅਤੇ ਆਪਣੇ ਚਰਨਾਂ ਦੇ ਨਾਲ ਜੋੜਦੇ ਆ ਜਦੋਂ ਕੋਈ ਉਹਨਾਂ ਨੂੰ ਚੈਲੰਜ ਕਰਦਾ ਹੈਗਾ, ਠੀਕ ਹੈ। ਵੀਰ ਨੇ ਵੀ ਉਸੇ ਤਰ੍ਹਾਂ ਚੈਲੰਜ ਕੀਤਾ ਸੀਗਾ ਵੀ ਬਾਬਾ ਜੀ ਦੇ ਸਥਾਨ 'ਤੇ ਕੀ ਹੁੰਦਾ, ਬਾਬਾ ਜੀ ਦੇ ਸਥਾਨ 'ਤੇ, ਹੈ ਨਾ। ਅਤੇ ਵੀਰ 'ਤੇ ਬਹੁਤ ਸੋਹਣੀ ਬਖਸ਼ਿਸ਼ ਹੋਈ। ਹੁਣ ਉਹ ਵੀਰ ਦੱਸਦਾ ਕਿ ਮੈਂ ਵੀ ਜਾਂਦਾ, ਠੀਕ ਹੈ, ਅਤੇ ਮੇਰੀ ਘਰ ਵਾਲੀ ਵੀ ਜਾਂਦੇ, ਅਸੀਂ ਦੋਨੋਂ ਜੀ ਚੁਪਹਿਰਾ ਸਾਹਿਬ ਕੱਟਣ ਜਾਂਦੇ ਹਾਂ, ਹੈ ਨਾ। ਘਰ ਦੇ ਵਿੱਚ ਵੀ ਬਾਣੀ ਪੜ੍ਹਦੇ ਹਾਂ, ਘਰ ਦੇ ਵਿੱਚ ਬਾਣੀ ਦਾ ਜਾਪ ਹੁੰਦਾ ਗਾ, ਹੈ ਨਾ, ਅਤੇ ਬੱਚਿਆਂ ਨੂੰ ਵੀ ਬਾਣੀ ਦੇ ਨਾਲ ਜੋੜ ਲਿਆ, ਹੈ ਨਾ। ਅਤੇ ਇਸ ਤਰ੍ਹਾਂ ਵਾਹਿਗੁਰੂ ਜੀ ਬਹੁਤ ਸੋਹਣੀਆਂ ਸ਼ਹੀਦਾਂ ਦੀਆਂ ਬਖਸ਼ਿਸ਼ਾਂ ਹੁੰਦੀਆਂ ਨੇ, ਹੈ ਨਾ, ਜੇ ਆਪਾਂ ਸੱਚੇ ਮਨ ਨਾਲ ਅਰਦਾਸ ਕਰ ਲਈਏ, ਹੈ ਨਾ, ਤਾਂ ਬਹੁਤ ਸੋਹਣੀਆਂ ਉਹਨਾਂ ਦੀਆਂ ਬਖਸ਼ਿਸ਼ਾਂ ਹੁੰਦੀਆਂ। ਬਸ ਕਮੀ ਆਪਣੇ ਵਿੱਚ ਕਿਤੇ ਨਾ ਕਿਤੇ ਰਹਿ ਜਾਂਦੀ ਹੈ ਜੇ ਆਪਣੀ ਅਰਦਾਸ ਨਹੀਂ ਪੂਰੀ, ਆਪਣੀ ਕੋਈ ਕਰਮਾਂ ਦੀ ਖੇਡ ਹੁੰਦੀ ਹੈ, ਠੀਕ ਹੈ। ਆਪਣਾ ਕੋਈ ਪੁਰਬਲੇ ਜਨਮ ਦਾ ਕੋਈ ਹੁੰਦਾ ਆਪਣਾ ਕੁਛ ਆਪਣੇ ਕੋਲ ਪਾਪ ਪੁੰਨ ਕਿਸ ਤਰ੍ਹਾਂ ਦਾ ਹੋਇਆ ਹੁੰਦਾ ਹੈਗਾ, ਜਿਹਦੇ ਕਰਕੇ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ ਗੀ, ਠੀਕ ਹੈ। ਜਾਂ ਕੋਈ ਕਰਮਾਂ ਦੀ ਖੇਡ ਹੁੰਦੀ, ਜਾਂ ਕੋਈ ਟਾਈਮ ਦੀ ਖੇਡ ਹੁੰਦੀ ਹੈ, ਕੁਛ ਟਾਈਮ ਪੈਂਦਾ ਹੁੰਦਾ ਉਸ ਜਿਹੜੀ ਵੀ ਅਰਦਾਸ, ਜਿਹੜੇ ਕੰਮ ਲਈ ਆਪਾਂ ਅਰਦਾਸ ਕਰਦੇ ਹਾਂ, ਹੈ ਨਾ। ਤਾਂ ਪਰ ਸ਼ਹੀਦਾਂ ਸਿੰਘਾਂ 'ਤੇ ਜਾ ਕੇ ਆਪਾਂ ਅਰਦਾਸ ਕਰੀਏ, ਆਪਣੀ ਅਰਦਾਸ ਜ਼ਰੂਰ ਸੁਣੀ ਜਾਂਦੀ ਹੈ। ਆਪਣੇ ਦੇ ਵਿੱਚ ਕੋਈ ਕਮੀ ਰਹਿ ਜਾਂਦੀ, ਆਪਣੀ ਸੇਵਾ 'ਚ ਕੋਈ ਕਮੀ ਹੁੰਦੀ ਹੈ, ਜਦੋਂ ਵੀ ਕੋਈ ਅਰਦਾਸ ਵਾਹਿਗੁਰੂ ਜੀ ਨਾ ਪੂਰੀ ਹੋਵੇ ਤਾਂ ਪਰਮਾਤਮਾ 'ਤੇ ਤਾਨਾ ਮਿਹਣਾ ਨਹੀਂ ਮਾਰਨਾ, ਹਮੇਸ਼ਾ ਆਪਣੇ ਆਪ ਨੂੰ ਤਾਨਾ ਮਿਹਣਾ ਮਾਰਨਾ, ਕਿਉਂਕਿ ਜਿਹੜੇ ਵਾਹਿਗੁਰੂ ਸੱਚੇ ਪਾਤਸ਼ਾਹ ਗੁਰੂ ਮਹਾਰਾਜ ਜੀ, ਹੈ ਨਾ, ਉਹ ਜਾਣੀ ਜਾਣ ਹੈ, ਸਭ ਕੁਛ ਉਹਨਾਂ ਦੇ ਹੱਥ ਵਿੱਚ ਹੈ ਨਾ। ਉਹ ਗਲਤ ਹੋ ਨਹੀਂ ਸਕਦੇ ਕਿਸੇ ਤਰ੍ਹਾਂ ਵੀ, ਉਹ ਗਲਤ ਨਹੀਂ ਕਰ ਸਕਦੇ ਗੇ, ਕਿਸੇ ਇਨਸਾਨ ਦਾ ਉਹ ਗਲਤ ਨਹੀਂ ਕਰਦੇ। ਇਹ ਆਪਣਾ ਹੀ ਕੋਈ ਕਰਮਾਂ ਦੀ ਖੇਡ ਹੁੰਦੀ ਹੈ, ਕੋਈ ਆਪਣੇ ਕੋਲੋਂ ਹੀ ਕੋਈ ਗਲਤੀ ਹੋ ਜਾਂਦੀ ਹੈ, ਹੈ ਨਾ, ਜਿਹਦੇ ਕਰਕੇ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ ਗੀ। ਤਾਂ ਵਾਹਿਗੁਰੂ ਜੀ ਜੇ ਆਪਣੀ ਅਰਦਾਸ ਨਹੀਂ ਪੂਰੀ ਹੁੰਦੀ ਤਾਂ ਪਰਮਾਤਮਾ 'ਤੇ ਵਿਸ਼ਵਾਸ ਨਾ ਡੁਲਾਇਆ ਕਰੋ, ਵਿਸ਼ਵਾਸ ਪੂਰਾ ਰੱਖਿਆ ਕਰੋ। ਇੱਕ ਦਿਨ ਜ਼ਰੂਰ ਪਰਮਾਤਮਾ ਦੀ ਆਪਣੇ 'ਤੇ ਬਖਸ਼ਿਸ਼ ਹੋਊਗੀ, ਠੀਕ ਹੈ, ਇੱਕ ਦਿਨ ਜ਼ਰੂਰ ਆਪਣੀ ਸੁਣੀ ਜਾਊਗੀ। ਤਾਂ ਇਸੇ ਤਰ੍ਹਾਂ ਪਰਮਾਤਮਾ 'ਤੇ ਵਿਸ਼ਵਾਸ ਕਰਦੇ ਰਿਹਾ ਕਰੋ, ਹੈ ਨਾ। ਅਤੇ ਕਿਰਪਾ ਪਰਮਾਤਮਾ ਸਭ ਤੇ ਬਣਾਈ ਰੱਖਣ, ਸਭ ਨੂੰ ਆਪਣਾ ਚਰਨਾਂ ਦੇ ਨਾਲ ਜੋੜ ਕੇ ਰੱਖਣ। ਗੁਰੂ ਮਹਾਰਾਜ ਜੀ ਆਪਣੀਆਂ ਬਖਸ਼ਿਸ਼ਾਂ ਦਿੰਦੇ ਰਹਿਣ, ਸੇਵਾ ਲੈਂਦੇ ਰਹਿਣ ਇਸੇ ਤਰ੍ਹਾਂ ਵਾਹਿਗੁਰੂ ਜੀ, ਠੀਕ ਹੈ। ਤੇ ਸੱਚੇ ਮਨ ਨਾਲ ਜੁੜ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਨਾਲ, ਠੀਕ ਹੈ, ਸ਼ਹੀਦ ਸਿੰਘਾਂ ਨਾਲ ਉਹਨਾਂ ਦਾ ਤਾਂ ਨਾਮ ਜਪਿਆ ਕਰੋ, ਉਹਨਾਂ ਨੂੰ ਧੰਨ ਧੰਨ ਕਿਹਾ ਕਰੋ, ਕਿਉਂਕਿ ਧੰਨ ਧੰਨ ਕਹਿਣ ਨਾਲ ਸ਼ਹੀਦ ਸਿੰਘ ਬਹੁਤ ਜਲਦੀ ਖੁਸ਼ ਹੁੰਦੇ ਆ, ਹੈ ਨਾ। ਕਿਉਂਕਿ ਧੰਨ ਉਹਨਾਂ ਦੀ ਕਮਾਈ ਤੇ ਧੰਨ ਉਹਨਾਂ ਦੀਆਂ ਸ਼ਹੀਦੀਆਂ। ਦੇਖੋ ਤੁਸੀਂ, ਜੇ ਆਪਾਂ ਸੋਚ ਕੇ ਵੀ ਵੇਖੀਏ, ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਅਨੋਖੇ ਸ਼ਹੀਦ ਅਮਰ ਸ਼ਹੀਦ ਹੋਏ, ਹੈ ਨਾ। ਜੇ ਆਪਾਂ ਉਹਨਾਂ ਨੂੰ ਕੁਰਬਾਨੀ ਨੂੰ ਨਾ ਕਿਤੇ ਸੋਚ ਕੇ ਦੇਖੋ, ਤੁਸੀਂ ਆਪਦੀਆਂ ਅੱਖਾਂ ਸਾਹਮਣੇ ਲਿਆ ਕੇ ਦੇਖੋ, ਕਿੰਨੀ ਧੰਨ ਕਮਾਈ ਹੈ, ਕਿੰਨੀ ਅਨੋਖੀ ਸ਼ਹੀਦੀ ਹੈ ਉਹਨਾਂ ਦੀ, ਹੈ ਨਾ। ਤੇ ਆਪਾਂ ਨਾ ਸੋਚ ਵੀ ਨਹੀਂ ਸਕਦੇ ਗੇ ਇੱਕ ਉਹਨਾਂ ਦੀ ਕਮਾਈ ਬਾਰੇ, ਉਹਨਾਂ ਦੀ ਸ਼ਹੀਦੀ ਬਾਰੇ, ਕਿਸ ਤਰ੍ਹਾਂ ਹੋਇਆ ਹੋਊਗਾ, ਹੈ ਨਾ। ਕਿਸ ਤਰ੍ਹਾਂ ਦੇਖੋ ਉਹਨਾਂ ਨੇ ਕਮਾਈ ਕੀਤੀ, ਕਿੰਨੀ ਅਨੋਖੀ ਸ਼ਹੀਦੀ ਪ੍ਰਾਪਤ ਕੀਤੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ, ਹੈ ਨਾ। ਤੇ ਉਹਨਾਂ ਦੀਆਂ ਅਜਿਹੀਆਂ ਕੁਰਬਾਨੀਆਂ ਹੋਣ ਕਰਕੇ ਹੀ ਉਹਨਾਂ ਨੂੰ ਧੰਨ ਧੰਨ ਕਿਹਾ ਜਾਂਦਾ ਹੈਗਾ। ਤਾਂ ਵਾਹਿਗੁਰੂ ਜੀ ਜ਼ਰੂਰ ਧੰਨ ਧੰਨ ਕਿਹਾ ਕਰੋ। ਧੰਨ ਹੈ ਉਹਨਾਂ ਦੀ ਸ਼ਹੀਦੀ, ਠੀਕ ਹੈ। ਧੰਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਛੋਟੇ ਛੋਟੇ ਹੋ ਕੇ ਵੀ ਕਿੰਨੀਆਂ ਅਨੋਖੀਆਂ ਸ਼ਹੀਦੀਆਂ ਪਾ ਗਏ, ਹੈ ਨਾ। ਤਾਂ ਬਹੁਤ ਇਹੋ ਜਿਹੀਆਂ ਉਦਾਹਰਣਾਂ ਹੈਗੀਆਂ ਨੇ ਸਿੱਖ ਧਰਮ ਦੇ ਵਿੱਚ। ਇਸ ਤਰ੍ਹਾਂ ਦੀ ਉਦਾਹਰਣਾਂ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ, ਤਾਂ ਜੋ ਬੱਚੇ ਸਿੱਖ ਧਰਮ ਦੇ ਨਾਲ ਜੁੜਨ, ਹੈ ਨਾ। ਕੁਰਬਾਨੀਆਂ, ਉਹਨਾਂ ਨੂੰ ਆਪਣਾ ਇਤਿਹਾਸ ਪਤਾ ਲੱਗੇ, ਹੈ ਨਾ। ਤਾਂ ਇਸ ਤਰ੍ਹਾਂ ਦੀਆਂ ਹੋਰ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।